ਪਿਆਰੇ ਵਿਦਿਆਰਥੀਓ, ਅੱਜ ਆਪਾਂ ਅੰਕਗਣਿਤਕ ਲੜੀਆਂ ਦਾ ਅਗਲਾ ਸਵਾਲ ਕਰਾਂਗੇ। ਠੀਕ ਆ, ਪਹਿਲੇ ਮੈਂ ਵੀਡੀਓ ਵਿੱਚ ਪਹਿਲੇ ਭਾਗ ਵਿੱਚ ਤੁਹਾਨੂੰ ਦੋ ਸਵਾਲ ਕਰਾਏ ਆ ਤੇ ਅੱਜ ਆਪਾਂ ਇਹਦਾ ਤੀਜਾ ਸਵਾਲ ਕਰਦੇ ਹਾਂ। ਉਸ ਏ ਪੀ ਦਾ ਇਕੱਤੀਵਾਂ ਪਦ ਪਤਾ ਕਰੋ ਜਿਸ ਦਾ ਗਿਆਰ੍ਹਵਾਂ ਪਦ ਅਠੱਤੀ ਅਤੇ ਸੋਲ੍ਹਵਾਂ ਪਦ ਤਿਹੱਤਰ ਹੈ। ਆਪਾਂ ਕਿੰਨਵਾਂ ਪਦ ਪਤਾ ਕਰਨਾ? ਇਕੱਤੀਵਾਂ। ਗਿਆਰ੍ਹਵਾਂ ਪਦ ਅਠੱਤੀ ਤੇ ਸੋਲ੍ਹਵਾਂ ਤਿਹੱਤਰ। ਠੀਕ ਆ, ਹੁਣ ਆਪਾਂ ਇਹਨੂੰ ਹੱਲ ਕਰਦੇ ਹਾਂ। ਆਪਾਂ ਕਿਹੜਾ ਪਦ ਪਤਾ ਕਰਨਾ? ਇਕੱਤੀ। ਆਪਾਂ ਨੂੰ ਦਿੱਤਾ ਨਹੀਂ ਹੈਗਾ, ਠੀਕ ਆ, ਪਰ ਆਪਾਂ ਕੋਲ ਗਿਆਰ੍ਹਵਾਂ ਪਦ ਅਠੱਤੀ ਆ। ਇਹ ਗਿਆਰਾਂ ਬਰਾਬਰ ਕਿੰਨਾ? ਅਠੱਤੀ। ਮੈਂ ਤੁਹਾਨੂੰ ਜਿਵੇਂ ਕਿ ਪਹਿਲਾਂ ਦੱਸਿਆ ਸੀ, ਏ ਐਨ ਦਾ ਫਾਰਮੂਲਾ ਕੀ ਹੁੰਦਾ? A ਜਮ੍ਹਾਂ n minus ਇੱਕ ਗੁਣਾ d। ਠੀਕ ਆ, ਆਪਾਂ n ਨੂੰ ਕਿੰਨਾ ਭਰਨਾ? ਗਿਆਰਾਂ, ਕਿਉਂਕਿ ਗਿਆਰ੍ਹਵਾਂ ਪਦ ਵਾ, ਬਰਾਬਰ a ਜਮ੍ਹਾਂ n ਨੂੰ ਗਿਆਰਾਂ, ਗਿਆਰਾਂ ਮਾਈਨਸ ਇੱਕ ਗੁਣਾ d। ਠੀਕ ਆ, ਇਹ ਗਿਆਰਾਂ ਦੀ ਵੈਲਿਊ ਕਿੰਨੀ ਆ ਗਈ ਆਪਣੇ ਕੋਲ? A ਜਮ੍ਹਾਂ ਗਿਆਰਾਂ ਚੋਂ ਇੱਕ ਕੱਢੇ ਦਸ ਡੀ। ਇਹ ਗਿਆਰਾਂ ਨੂੰ ਕੀ ਲਿਖ ਸਕਦੇ ਆਪਾਂ? A ਜਮ੍ਹਾਂ ਦਸ ਡੀ ਬਰਾਬਰ ਕਿੰਨੇ? ਅਠੱਤੀ। ਇਹ ਆਪਾਂ ਕੋਲ ਸਮੀਕਰਨ ਇੱਕ ਬਣ ਗਈ। ਠੀਕ ਆ, ਗਿਆਰ੍ਹਵਾਂ ਪਦ ਅਠੱਤੀ ਅਤੇ ਸੋਲ੍ਹਵਾਂ ਪਦ ਤਿਹੱਤਰ ਹੈ। ਇਹ ਸੋਲਾਂ ਬਰਾਬਰ ਤਿਹੱਤਰ। ਇੱਦਾਂ ਹੀ ਆਪਾਂ ਜਦੋਂ n ਦੀ ਵੈਲਿਊ ਸੋਲਾਂ ਭਰਾਂਗੇ, ਸੋਲਾਂ ਮਾਈਨਸ ਇੱਕ ਕਿੰਨਾ ਜਾਣਾ? ਪੰਦਰਾਂ। ਆਪਾਂ ਇੱਕ ਘਟਾ ਕੇ ਲਿਖ ਸਕਦੇ, a ਜਮ੍ਹਾਂ ਪੰਦਰਾਂ ਡੀ ਬਰਾਬਰ ਤਿਹੱਤਰ। ਇਹ ਸਮੀਕਰਨ ਕਿਹੜੀ ਬਣ ਗਈ ਸਾਡੇ ਕੋਲ? ਦੂਜੀ। ਠੀਕ ਆ, ਇਹ ਗਿਆਰਾਂ ਨੂੰ ਕੀ ਲਿਖ ਲਿਆ? A ਜਮ੍ਹਾਂ ਦਸ ਡੀ। ਇਹ ਸੋਲਾਂ ਨੂੰ a ਜਮ੍ਹਾਂ ਪੰਦਰਾਂ ਡੀ। ਠੀਕ ਆ, ਇਹ ਆਪਾਂ ਕੋਲ ਦੋ ਸਮੀਕਰਨਾਂ ਬਣ ਗਈਆਂ। ਹੁਣ ਆਪਾਂ ਇਹਨਾਂ ਨੂੰ ਹੱਲ ਕਰਨਾ। ਸਮੀਕਰਨ ਇੱਕ ਅਤੇ ਦੋ ਨੂੰ ਹੱਲ ਕਰਨ ਤੇ, ਸਮੀਕਰਨ ਇੱਕ ਅਤੇ ਦੋ ਨੂੰ ਹੱਲ ਕਰਨ ਤੇ ਹੁਣ ਆਪਾਂ ਇਹਨੂੰ ਹੱਲ ਕਰ ਲੈਣਾ। ਠੀਕ ਆ, ਪਹਿਲਾ ਸਮੀਕਰਨ ਆਪਾਂ ਦੋ ਲਿਖ ਲੈਂਦੇ ਆ, a ਜਮ੍ਹਾਂ ਪੰਦਰਾਂ ਡੀ ਬਰਾਬਰ ਤਿਹੱਤਰ। ਉਸ ਤੋਂ ਬਾਅਦ ਸਮੀਕਰਨ ਪਹਿਲੀ a ਜਮ੍ਹਾਂ ਦਸ ਡੀ ਬਰਾਬਰ ਅਠੱਤੀ। ਹੁਣ ਆਪਾਂ ਜਿਹੜੀ ਦੂਜੀ ਸਮੀਕਰਨ ਲਿਖੀ ਨਾ ਥੱਲੇ ਆ ਪਹਿਲੇ ਵਾਲੀ, ਇਹਦੇ ਆਪਾਂ ਸਾਈਨ ਚੇਂਜ ਕਰਨੀ। ਇਹ ਪਲੱਸ ਦੀ ਆ, ਆਪਾਂ ਚੇਂਜ ਕਰਤਾ ਸਾਈਨ ਮਾਈਨਸ। ਆ ਦਸ ਡੀ ਪਲੱਸ ਦੇ ਸੀ, ਇਹ ਵੀ ਕਾਹਦੇ ਬਣ ਗਏ? ਮਾਈਨਸ ਸੀ। ਆ ਅਠੱਤੀ ਅਠੱਤੀ ਪਲੱਸ ਦੇ ਸੀ, ਇਹ ਵੀ ਕਾਹਦੇ ਬਣ ਗਏ? ਮਾਈਨਸ ਦੇ। ਠੀਕ ਆ, ਉਸ ਤੋਂ ਬਾਅਦ ਆਪਾਂ ਇੱਕ ਲਾਈਨ ਲਗਾਉਣੀ ਆ। ਆ ਉੱਪਰਲੀ ਇਹ ਪਲੱਸ ਦੀ ਆ, ਨੀਚੇ ਵਾਲੀ ਕਾਹਦੀ? ਮਾਈਨਸ ਦੀ। ਇਹ ਪੋਜ਼ੀਟਿਵ ਨੈਗੇਟਿਵ ਕੀ ਹੋ ਗਏ? ਕੈਂਸਲ। ਆ ਪੰਦਰਾਂ ਡੀ ਕਾਹਦੇ ਸਾਡੇ ਕੋਲ? ਪਲੱਸ ਦੇ ਆ। ਡੀ ਹੁਣ ਆਪਾਂ ਇਹਦਾ ਸਾਈਨ ਚੇਂਜ ਕਰਤਾ ਨਾ, ਦਸ ਡੀ ਮਾਈਨਸ ਦੇ, ਪਲੱਸ ਮਾਈਨਸ ਮਾਈਨਸ। ਪੰਦਰਾਂ ਡੀ ਚੋਂ ਦਸ ਡੀ ਕੱਢੇ, ਕਿੰਨੇ ਆ ਗਏ? ਪੰਜ ਡੀ।
ਤਿਹੱਤਰਾਂ ਚੋਂ ਅਠੱਤੀ ਕੱਢ ਦੇਣੇ, ਤਿਹੱਤਰਾਂ ਚੋਂ ਕਿੰਨੇ ਕੱਢ ਦੇਣੇ ਆਪਾਂ? ਅਠੱਤੀ। ਇੱਧਰੋਂ ਹਾਸਲ ਲਿਆ, ਤੇਰ੍ਹਾਂ ਚੋਂ ਅੱਠ ਕੱਢੇ ਪੰਜ, ਛੇ ਬਚ ਗਏ ਸੀ, ਛੇਆਂ ਚੋਂ ਤਿੰਨ ਕੱਢੇ ਤਿੰਨ। ਪੰਜ ਡੀ ਬਰਾਬਰ ਕਿੰਨਾ ਆ ਗਿਆ ਆਪਾਂ ਕੋਲ? ਪੈਂਤੀ। ਜਿਹੜੇ ਮਲਟੀਪਲਾਈ 'ਚ ਉੱਧਰ ਜਾ ਕੇ ਡਿਵਾਈਡ, ਪੈਂਤੀ ਬਟਾ ਪੰਜ, ਪੰਜੂ ਸੱਤਾ ਪੈਂਤੀ, ਇਹ ਕੱਟ ਹੋ ਗਿਆ। ਡੀ ਬਰਾਬਰ ਕਿੰਨੀ ਆ ਗਈ ਆਪਣੇ ਕੋਲ? ਸੱਤ। ਡੀ ਬਰਾਬਰ ਸੱਤ ਸਮੀਕਰਨ ਇੱਕ 'ਚ ਆਪਾਂ ਭਰ ਦੇਣੀ, ਠੀਕ ਆ। ਸਮੀਕਰਨ ਇੱਕ 'ਚ ਭਰ ਕੇ ਸਾਡੇ ਕੋਲ A ਦੀ ਕੀਮਤ ਆ ਜਾਣੀ। ਡੀ ਬਰਾਬਰ ਸੱਤ ਸਮੀਕਰਨ ਇੱਕ ਵਿੱਚ ਭਰੋ। ਇਹ ਐਲੀਮੀਨੇਸ਼ਨ ਮੈਥਡ ਵਾ, ਠੀਕ ਆ। ਜਿਹੜਾ ਆਪਾਂ ਜਿਹੜਾ ਮੈਥਡ ਨਹੀਂ ਯੂਜ਼ ਕੀਤਾ, ਇਹ ਐਲੀਮੀਨੇਸ਼ਨ ਮੈਥਡ ਵਾ, ਇਹ ਆਪਾਂ ਨੂੰ ਤੀਜੇ ਚੈਪਟਰ 'ਚ ਵੀ ਹੈਗਾ, ਠੀਕ ਆ। ਤੇ ਡੀ ਬਰਾਬਰ ਸੱਤ ਦੀ ਸਮੀਕਰਨ ਇੱਕ 'ਚ ਭਰ ਦਿਓ। ਇਹ ਇੱਦਾਂ ਲਿਖ ਲਿਆ, ਜਮ੍ਹਾਂ ਦਾ ਨਿਸ਼ਾਨ ਇੱਦਾਂ ਹੀ, ਉਹ ਤੋਂ ਬਾਅਦ ਦਸ ਇੱਦਾਂ ਹੀ, ਉਹ ਤੋਂ ਬਾਅਦ ਇਹਨਾਂ ਜਿਨ੍ਹਾਂ ਦੇ ਗੱਭੇ ਕੁਛ ਨਹੀਂ ਹੁੰਦਾ, ਗੁਣਾ ਹੁੰਦੀ, ਠੀਕ ਆ, ਗੁਣਾ। ਡੀ ਕਿੰਨੀ ਆ ਆਪਣੇ ਕੋਲ? ਸੱਤ, ਬਰਾਬਰ ਕਿਹਦੇ ਆ? ਅਠੱਤੀ ਦੇ, ਠੀਕ ਆ। ਇਹ ਇੱਦਾਂ ਹੀ ਸੱਤ ਨੂੰ ਦਸ ਨਾਲ ਗੁਣਾ, ਦਸ ਸੱਤਿਆ ਸੱਤਰ ਬਰਾਬਰ ਅਠੱਤੀ, ਜਮ੍ਹਾਂ ਦੇ ਸੱਤਰ ਉੱਧਰ ਜਾ ਕੇ ਮਾਈਨਸ ਦੇ ਅਠੱਤੀ ਮਾਈਨਸ ਸੱਤਰ, ਅਠੱਤੀਆਂ ਚੋਂ ਸੱਤਰ ਕੱਢੇ ਜਾਂ ਸੱਤਰਾਂ ਚੋਂ ਅਠੱਤੀ ਕੱਢ ਲਓ, ਕਿੰਨੇ ਆ ਗਏ? ਬੱਤੀ। ਨਿਸ਼ਾਨੀ ਵੱਡੇ ਮੂਹਰਲੇ ਦੀ, ਵੱਡੇ ਕਿਹੜੇ, ਸੱਤਰ ਰਕਮ ਕਿ ਅਠੱਤੀ? ਸੱਤਰ ਆ, ਸੱਤਰ ਦੇ ਅੱਗੇ ਕਾਹਦਾ ਨਿਸ਼ਾਨ? ਮਾਈਨਸ ਦਾ, ਮਾਈਨਸ ਬੱਤੀ, ਠੀਕ ਆ। ਇੱਥੇ ਤੱਕ ਲੱਗ ਗਿਆ ਪਤਾ। A ਵੀ ਕੱਢ ਲਈ ਆਪਾਂ, D ਵੀ ਕੱਢ ਲਈ। ਹੁਣ ਉਹਨੇ ਸਾਨੂੰ ਰਕਮ 'ਚ ਕੀ ਪੁੱਛਿਆ? ਏ ਪੀ ਦਾ ਇਕੱਤੀਵਾਂ ਪਦ ਪਤਾ ਕਰਨਾ। ਆਪਾਂ ਕਿੰਨਵਾਂ ਪਦ ਪਤਾ ਕਰਨਾ? ਇਕੱਤੀਵਾਂ। ਦੇਖੋ, ਇਹ ਇਕੱਤੀ ਨੂੰ ਮੈਂ ਕਿੰਨਾ ਲਿਖ ਸਕਦਾ? ਇਹ ਗਿਆਰਾਂ ਨੂੰ ਕੀ ਲਿਖਿਆ ਸੀ? ਇੱਕ ਘੱਟ ਦਸ ਡੀ। ਇਹ ਸੋਲਾਂ ਨੂੰ ਕਿੰਨਾ ਲਿਖਿਆ ਸੀ ਮੈਂ? ਇੱਕ ਘੱਟ ਪੰਦਰਾਂ ਡੀ। ਇਹ ਇਕੱਤੀ ਨੂੰ ਇੱਕ ਘੱਟ ਲਿਖ ਲੈਣਾ, ਇਹ ਜਮ੍ਹਾਂ ਤੀਹ ਡੀ, ਠੀਕ ਆ। ਇਕੱਤੀਵਾਂ ਪਦ ਕਿੰਨਾ ਜਾਣਾ? ਇਹ ਜਮ੍ਹਾਂ ਤੀਹ ਡੀ। A ਦੀ ਕੀਮਤ ਸਾਨੂੰ ਪਤਾ ਕਿੰਨੀ ਆ? ਮਾਈਨਸ ਬੱਤੀ ਜਮ੍ਹਾਂ ਤੀਹ, ਇਹਨਾਂ ਦੇ ਗੱਭੇ ਕਾਹਦਾ ਨਿਸ਼ਾਨ? ਗੁਣਾ ਦਾ। ਡੀ ਦੀ ਕੀਮਤ ਕਿੰਨੀ ਆ? ਸੱਤ। ਡੀ ਦੀ ਕੀਮਤ ਕਿੰਨੀ? ਸੱਤ ਆ। ਮਾਈਨਸ ਬੱਤੀ ਇੱਦਾਂ ਹੀ, ਤੀਹਾਂ ਨੂੰ ਸੱਤ ਨਾਲ ਗੁਣਾ ਕਰ ਲਓ, ਕਿੰਨਾ ਆ ਜਾਣਾ? ਦੋ ਸੌ ਦਸ। ਤੀਹਾਂ ਨੂੰ ਸੱਤ ਨਾਲ ਗੁਣਾ ਦੋ ਸੌ ਦਸ। ਪਲੱਸ ਮਾਈਨਸ ਕੀ ਹੁੰਦਾ? ਮਾਈਨਸ। ਦੋ ਸੌ ਦਸਾਂ ਚੋਂ ਬੱਤੀ ਕੱਢ ਲੈਂਦੇ ਹਾਂ। ਦੋ ਸੌ ਦਸਾਂ ਚੋਂ ਬੱਤੀ ਕੱਢੇ, ਕਿੰਨਾ ਆ ਗਿਆ? ਇੱਕ ਸੌ ਅਠੱਤਰ। ਇਕੱਤੀਵਾਂ ਪਦ ਕਿੰਨਾ ਆ ਗਿਆ? ਇੱਕ ਸੌ ਅਠੱਤਰ। ਇਹ ਸਾਡਾ ਆਨਸਰ ਆ ਗਿਆ, ਠੀਕ ਹੈ ਜੀ। ਆਪਾਂ ਪਹਿਲਾਂ ਦੋਨਾਂ ਸਮੀਕਰਨਾਂ ਬਣਾ ਕੇ ਉਹਨਾਂ ਨੂੰ ਹੱਲ ਕਰਕੇ A ਤੇ D ਦੀ ਕੀਮਤ ਕੱਢ ਲਈ, ਠੀਕ ਆ। ਆਪਾਂ ਇਕੱਤੀਵਾਂ ਪਦ ਪਤਾ ਕਰਨਾ ਸੀ। ਇਹ ਇਕੱਤੀ ਨੂੰ ਕੀ ਲਿਖ ਲਿਆ? ਇਹ ਜਮ੍ਹਾਂ ਤੀਹ ਡੀ, ਤੇ ਉੱਥੇ ਆਪਾਂ ਕੀਮਤਾਂ ਭਰ ਕੇ ਇਕੱਤੀ ਦੀ ਕੀਮਤ ਆ ਗਈ, ਠੀਕ ਆ। ਤੇ ਤੁਹਾਨੂੰ ਸਵਾਲ ਸਮਝ ਲੱਗ ਗਿਆ ਹੋਣਾ, I hope, ਠੀਕ ਆ। ਤੇ ਵੀਡੀਓ ਵਧੀਆ ਲੱਗੀ, ਸਵਾਲ ਸਮਝ ਲੱਗ ਗਿਆ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।